ਬਠਿੰਡਾ ਵਾਸੀਆਂ ਨੂੰ ਤੇ punjab ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਹ ਵੀਡੀਓ ਇਸ ਕਰਕੇ ਬਣਾ ਰਿਹਾ ਕਿਉਂਕਿ ਮੇਰੇ ਤੇ ਅੱਜ ਕੋਈ ਟਵਿੱਟਰ ਰਾਹੀਂ ਜਾਂ ਵੈਸੇ ਕੋਈ ਐਲੀਗੇਸ਼ਨ ਲਾਏ ਗਏ ਨੇ ਵੀ ਮੈਂ ਕੋਈ ਬਠਿੰਡੇ ਰੈੱਡ ਕਰਾਸ ਦੀ ਜਗ੍ਹਾ ਗਲਤ ਤਰੀਕੇ ਨਾਲ ਬਹੁਤ ਹੀ ਸਸਤੇ ਭਾਅ ਤੇ ਲੈ ਲਈ ਹੈ। ਮੈਂ ਦੱਸਣਾ ਚਾਹੂੰਗਾ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਪਿਛਲੇ ਪੰਦਰਾਂ ਸਾਲ ਤੋਂ ਇਹ ਜਗ੍ਹਾ ਸਿਰਫ ਦੋ ਲੱਖ ਤੋਂ ਲੈ ਕੇ ਚਾਰ ਲੱਖ ਸਾਲਾਨਾ ਤੇ ਜਾ ਰਹੀ ਸੀ, ਜਿਹਨੂੰ ਸਾਡੇ ਪਰਿਵਾਰ ਨੇ ਬੋਲੀ ਦੇ ਕੇ ਵਧਾ ਕੇ ਤਕਰੀਬਨ ਡੇਢ ਸੌ ਪਰਸੈਂਟ ਵਾਧਾ ਕਰਕੇ ਦਸ ਲੱਖ ਬਾਰਾਂ ਹਜ਼ਾਰ ਪੰਜ ਸੌ ਚ ਲਿੱਤੀ। ਔਰ ਪਹਿਲਾਂ ਇਹੋ ਜਿਹਾ ਕੋਈ ਵਾਧਾ ਨਹੀਂ ਹੁੰਦਾ ਸੀ, ਹੁਣ ਨਾਲ ਪੰਦਰਾਂ ਪਰਸੈਂਟ ਹਰ ਤਿੰਨ ਸਾਲ ਬਾਅਦ ਵਧਦਾ ਹੈ, ਜਿਹਦੇ ਨਾਲ ਤੁਸੀਂ ਦੇਖੋਗੇ ਵੀ ਇਹਦੀ ਐਵਰੇਜ ਆਉਣ ਵਾਲੇ ਟਾਈਮ ਦੇ ਵਿੱਚ ਵੀਹ ਲੱਖ ਤੋਂ ਵੀ ਵੱਧ ਜਾਂਦੀ ਹੈ। ਦੂਸਰਾ ਐਲੀਗੇਸ਼ਨ ਮੇਰੇ ਤੇ ਲਾਇਆ ਗਿਆ ਵੀ ਮੈਂ ਬੈਂਕਾਂ ਦਾ ਪਤਾ ਨਹੀਂ ਬਹੁਤ ਜ਼ਿਆਦਾ ਪੈਸਾ ਦੇਣਾ। ਮੈਂ ਕਿਸੇ ਵੀ ਬੈਂਕ ਦਾ ਕੋਈ ਪੈਸਾ ਨਹੀਂ ਦੇਣਾ ਔਰ ਮੇਰਾ ਜੋ ਵੀ ਗਰੁੱਪ ਹੈ, ਮੈਂ ਆਪਦਾ ਗਰੁੱਪ ਆਪਦੀ ਜੋ ਮੈਂ ਦੇਖਦਾ ਹਾਂ, ਮੈਂ ਇਮਾਨਦਾਰੀ ਨਾਲ ਕਰ ਰਿਹਾ ਔਰ ਮੇਰਾ ਗਰੁੱਪ ਪੂਰਾ that free ਹੈ ਔਰ ਮੈਂ ਆਪਦਾ ਕੰਮ ਕਰ ਰਿਹਾ। ਤੀਸਰਾ ਐਲੀਗੇਸ਼ਨ ਮੇਰੇ ਤੇ ਲਾਇਆ ਗਿਆ ਵੀ ਮੈਂ ਕੋਈ ਮਦਰਾਸ ਹਾਈ ਕੋਰਟ ਦੇ ਵਿੱਚ ਮੇਰਾ ਕੇਸ ਚੱਲਦਾ ਹੈ। ਉਹ ਆਰਬੀਟ੍ਰੇਟਰ ਦਾ ਕੇਸ ਸੀ। ਅੱਜ ਦੀ ਡੇਟ 'ਚ ਉਹ ਕੇਸ ਮੇਰੇ ਫੇਵਰ 'ਚ ਹੋ ਚੁੱਕਿਆ, ਮੇਰੇ ਕੋਲ ਨੋ ਡਿਊ ਸਰਟੀਫਿਕੇਟ ਹੈ, ਇਹੋ ਜਿਹਾ ਉਹਦੇ ਨਾਲ ਵੀ ਮੇਰਾ ਕੋਈ ਝਗੜਾ ਨਹੀਂ ਹੈ। ਚੌਥਾ ਐਲੀਗੇਸ਼ਨ ਮੇਰੇ ਤੇ ਲਾਇਆ ਗਿਆ ਵੀ ਮੇਰੀ ਕੋਈ ਵਿਜੀਲੈਂਸ ਦੀ ਮੇਰੇ ਉੱਪਰ ਬਹੁਤ ਇਨਕੁਆਇਰੀਆਂ ਚੱਲਦੀਆਂ। ਮੇਰੀ ਕੋਈ ਇਨਕੁਆਇਰੀ ਅੱਜ ਦੀ ਡੇਟ 'ਚ ਵਿਜੀਲੈਂਸ ਦੀ ਪੈਂਡਿੰਗ ਨਹੀਂ ਹੈ ਔਰ ਨਾ ਹੀ ਕਿਸੇ ਇਨਕੁਆਇਰੀ 'ਚ ਮੈਂ ਅਕਿਊਜ਼ਡ ਪਾਇਆ ਗਿਆ। ਇਸ ਕਰਕੇ ਇਸ ਤਰ੍ਹਾਂ ਦੇ ਨਾਸ਼ੁਕਰੇ ਲੋਕ ਜਿਨ੍ਹਾਂ ਨੇ ਮੇਰੀ ਇਮਾਨਦਾਰੀ ਨਾਲ ਜੋ ਮੈਂ ਐਜ਼ ਏ ਪੀਸੀਏ ਪ੍ਰੈਜ਼ੀਡੈਂਟ ਵੀ ਕੰਮ ਕੀਤਾ, ਉਹਨਾਂ ਨੂੰ ਕੁਝ ਲੱਭਿਆ ਨਹੀਂ ਤੇ ਰੋਕਣ ਦੀ ਕੋਸ਼ਿਸ਼ ਕਰਨ ਲਈ ਇਸ ਤਰ੍ਹਾਂ ਦੇ ਗਲਤ ਐਲੀਗੇਸ਼ਨ ਲਾਏ ਨੇ। ਮੈਂ ਆਪਦੀ ਲੀਗਲ ਟੀਮ ਨਾਲ ਰਾਏ ਕਰ ਲਈ ਹੈ। ਅਸੀਂ ਇਹਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਡੈਫਾਮੇਸ਼ਨ ਕੇਸ ਲੈ ਕੇ ਆ ਰਹੇ ਹਾਂ ਔਰ ਅਗਲੀ ਪ੍ਰੈਸ ਕਾਨਫਰੰਸ, ਕਿਉਂਕਿ ਮੈਂ punjab ਤੋਂ ਬਾਹਰ ਹਾਂ, ਮੈਂ ਪ੍ਰੈਸ ਕਾਨਫਰੰਸ ਕਰਾਂਗਾ ਵਿਦ ਆਪਦੀ ਲੀਗਲ ਟੀਮ ਦੇ ਨਾਲ ਕਰਾਂਗਾ ਔਰ ਜੋ ਵੀ ਚੀਜ਼ਾਂ ਤੁਹਾਡੇ ਸਾਰੇ ਸਾਹਮਣੇ ਰੱਖਾਂਗਾ। ਧੰਨਵਾਦ।